ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Charda Punjab। ਹਰ ਵਾਰ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਨਵੇਂ ਮੁੱਦਿਆਂ ਤੇ ਲੈ ਕੇ ਆਏ ਹਾਂ ਚਰਚਾ। ਜਿਵੇਂ ਕਿ ਤੁਹਾਨੂੰ ਪਤਾ, ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਚੋਣਾਂ ਨੂੰ ਲੈ ਕੇ ਅੱਜ ਕਰਾਂਗੇ ਗੱਲਬਾਤ। ਸਾਡੇ ਨਾਲ ਬੈਠੇ ਨੇ ਸਾਡੇ ਸੀਨੀਅਰ ਪੱਤਰਕਾਰ ਕਰਨੈਲ ਸਿੰਘ ਸੈਣੀ।
ਸਤਿ ਸ਼੍ਰੀ ਅਕਾਲ ਜੀ ਸਮੂਹ ਪੰਜਾਬੀਆਂ ਨੂੰ ਦਾ ਚੜ੍ਹਦਾ ਪੰਜਾਬ ਵੱਲੋਂ। ਅਤੇ ਪੰਜਾਬ 'ਚ ਕੀ ਪੂਰੇ ਦੇਸ਼ ਦੀਆਂ ਚੋਣਾਂ, ਲੋਕ ਸਭਾ ਚੋਣਾਂ, ਪ੍ਰਧਾਨ ਮੰਤਰੀ ਚੁਣਨਾ ਆਪਾਂ ਕੋਈ ਨਾ ਕੋਈ, ਅਤੇ ਉਹਦੇ ਲਈ ਚੋਣਾਂ ਹੋਣੀਆਂ ਨੇ 1 ਜੂਨ ਨੂੰ। ਅਤੇ ਚੋਣ ਮੈਦਾਨ ਹਾਲਾਂਕਿ ਪੰਜਾਬ 'ਚ ਲੇਟ ਚੋਣਾਂ ਹੋਣੀਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਘੱਟ ਭਖਿਆ ਹੋਇਆ, ਪਰ ਭਖਿਆ ਪੂਰਾ ਹੋਇਆ ਪੂਰੇ ਦੇਸ਼ ਦੇ ਵਿੱਚ। ਅਤੇ ਇਹਦੇ ਬਾਰੇ ਪੰਜਾਬ ਦੀ ਗੱਲ ਕਰੀਏ ਅਜੇ ਸ਼ਰਮਾ ਜੀ, ਤਾਂ ਪੰਜਾਬ ਦੇ ਵਿੱਚ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ BJP ਦੋ ਵੱਡੀਆਂ ਪਾਰਟੀਆਂ, ਇੱਕ ਕਾਂਗਰਸ ਵੱਡੀ ਪਾਰਟੀ ਅਤੇ ਆਮ ਆਦਮੀ ਪਾਰਟੀ ਚੌਥੀ ਪਾਰਟੀ, ਚਾਰ ਵੱਡੀਆਂ ਪਾਰਟੀਆਂ ਚੋਣਾਂ ਲੜਨ ਦੇ ਮੂਡ 'ਚ ਹੈਗੀਆਂ ਨੇ।
ਦੋ
ਇਹ ਤੋਂ ਇਲਾਵਾ ਲੋਕ ਇਨਸਾਫ ਪਾਰਟੀ ਵੱਲੋਂ ਸਿਮਰਜੀਤ ਸਿੰਘ ਬੈਂਸ, ਉਹ ਵੀ ਆਪਣਾ ਦਾਅਵਾ ਠੋਕ ਰਹੇ ਨੇ। ਇਹ ਤੋਂ ਇਲਾਵਾ ਆਜ਼ਾਦ ਉਮੀਦਵਾਰ ਵੀ ਹੋਣਗੇ। ਔਰ ਪਾਰਟੀਆਂ ਦੇ ਇਸ ਦੌਰ ਦੇ ਵਿੱਚ ਇਹ ਪਹਿਲੀ ਵਾਰੀ ਨਹੀਂ ਹੋਣ ਲੱਗਿਆ। ਲੋਕਾਂ ਨੂੰ ਵੀ ਇਹ ਸਮਝ ਲੈਣੀ ਚਾਹੀਦੀ ਗੱਲ ਦੋਸਤੋ ਕਿ ਹਰ ਵਾਰੀ ਚੋਣਾਂ ਵੇਲੇ BJP ਚੋਂ ਅਕਾਲੀ ਦਲ 'ਚ, ਅਕਾਲੀ ਦਲ ਤੋਂ ਭਾਜਪਾ 'ਚ, ਭਾਜਪਾ ਚੋਂ ਆਮ ਆਦਮੀ ਪਾਰਟੀ 'ਚ, ਆਮ ਆਦਮੀ ਪਾਰਟੀ ਤੋਂ ਕਾਂਗਰਸ 'ਚ, ਇਹ ਉਮੀਦਵਾਰਾਂ ਨੇ ਜਾਂ ਲੋਕ ਜਿਹੜੇ ਚੋਣਾਂ ਲੜਨ ਵਾਲੇ ਉਹਨੇ ਜਾਣਾ ਹੀ ਹੁੰਦਾ,
ਪਾਰਟੀ ਬਦਲਣ। ਇਹ ਹਰ ਵਾਰ ਦੌਰ ਚੱਲਦਾ ਹੀ ਹੈ।
ਇਹ ਆਪਾਂ ਕਈ ਵਾਰੀ ਜਿਹੜੇ ਕਈ ਬੰਦੇ ਦੋਸ਼ ਲਾ ਦਿੰਦੇ, ਲਓ ਜੀ ਇਹ ਕੁਰਸੀ ਦਾ ਭੁੱਖਾ, ਇਹ ਇੱਦਾਂ ਉੱਦਾਂ। ਜਿਹੜਾ ਲੀਡਰ ਦਾ ਕੰਮ ਕਰਨ, ਜਿਹੜਾ ਲੀਡਰ ਹੈ ਉਹਨੇ ਤਾਂ ਲੀਡਰ ਕੁਰਸੀ ਵਾਸਤੇ ਜਾਣਾ ਉਹਨੇ। ਮੈਂ ਤਾਂ ਹੁਣ ਜੇ ਮੰਨ ਲਓ ਮੈਂ ਜੇ ਲੀਡਰੀ ਨਹੀਂ ਕਰਨੀ ਤਾਂ ਮੈਂ ਥੋੜ੍ਹਾ ਪਾਰਟੀ ਚੇਂਜ ਕਰੂੰਗਾ।
ਬਿਲਕੁਲ।
ਜਿਹਨੇ 'ਚ ਲੀਡਰੀ ਕਰਨੀ ਉਹਨੇ ਜੇ ਉਹ ਰਾਜ ਮਿਸਤਰੀ ਆ, ਉਹ ਤਾਂ ਰਾਜ ਮਿਸਤਰੀ ਦਾ ਹੀ ਕੰਮ ਕਰੂਗਾ ਨਾ। ਜਿਹੜਾ ਲੀਡਰ ਹੈ ਉਹ ਲੀਡਰ ਦਾ ਹੀ ਕੰਮ ਕਰੂਗਾ। ਜੇ ਕੋਈ ਢਾਬੇ ਵਾਲਾ ਉਹ ਢਾਬੇ ਦਾ ਹੀ ਕੰਮ ਕਰੂਗਾ ਨਾ। ਉਹ ਢਾਬਾ ਇੱਥੇ ਨਹੀਂ, ਦੂਜਾ ਖੋਲ੍ਹ ਲੂਗਾ, ਤੀਜਾ ਖੋਲ੍ਹ ਲੂਗਾ, ਵੱਖਰੀ ਗੱਲ ਹੈ।
ਬਿਲਕੁਲ।
ਠੀਕ ਹੈ ਨਾ? ਅਤੇ ਇਸ ਤਰ੍ਹਾਂ ਇਹ ਕੰਮ ਚੱਲਣਾ ਹੀ ਹੈ, ਚੱਲਦਾ ਪਿਆ, ਕੋਈ ਗੱਲ ਨਹੀਂ। ਹੁਣ ਜਿਹੜੀ ਗੱਲ ਕਰਨੀ ਸੀਗੀ ਕਿ ਕਾਂਗਰਸ ਦੇ ਰਵਨੀਤ ਬਿੱਟੂ ਜਿਹੜੇ MP ਸੀਗੇ 5 ਸਾਲ ਤੋਂ ਲੁਧਿਆਣਾ ਤੋਂ, ਲੁਧਿਆਣਾ ਦੀ ਗੱਲ ਕਰੀਏ ਜੇ ਆਪਾਂ ਲੁਧਿਆਣਾ ਤੋਂ ਸ਼ੁਰੂ ਕਰ ਲੈਂਦੇ ਹਾਂ, ਬਾਕੀ ਸਾਰਾ ਪੰਜਾਬ ਇੱਕੋ ਹੀ ਗੱਲ, ਤਾਂ ਇੱਕੋ ਸੀਟ 'ਤੇ ਗੱਲ ਕਰ ਲਓ ਤਾਂ ਸਾਰੇ ਪੰਜਾਬ 'ਤੇ ਝਾਤੀ ਵੱਜ ਜਾਂਦੀ ਹੈ।
ਲੁਧਿਆਣਾ ਤੋਂ। ਬਿਲਕੁਲ ਬਿਲਕੁਲ।
ਕਾਂਗਰਸ ਤੋਂ ਲੋਕ ਸਭਾ MP ਸੀਗੇ ਰਵਨੀਤ ਸਿੰਘ ਬਿੱਟੂ, ਉਹ ਟਕਸਾਲੀ, ਉਹਨਾਂ ਦੇ ਦਾਦਾ ਸਾਹਿਬ ਟਕਸਾਲੀ ਕਾਂਗਰਸੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਰਹੇ।
ਬਿਲਕੁਲ।
ਠੀਕ ਹੈ ਨਾ? ਉਹਨਾਂ ਨੇ ਜਦੋਂ ਪਾਰਟੀ ਚੇਂਜ ਕਰਨੀ ਸੀ, 1 ਮਿੰਟ 'ਚ ਚੇਂਜ ਕਰ ਲਈ, BJP 'ਚ ਆ ਗਏ। ਹੁਣ BJP ਨੇ ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ। ਦੂਜੇ ਪਾਸੇ ਆਮ ਆਦਮੀ ਪਾਰਟੀ ਹਾਲਾਂਕਿ ਸੱਤਾ ਦੇ ਵਿੱਚ ਹੈ,
ਬਿਲਕੁਲ।
ਉਹਨਾਂ ਨੇ ਕਾਂਗਰਸ ਦਾ ਬੰਦਾ ਪੱਟਿਆ ਸੀਗਾ, ਰਿੰਕੂ ਜਲੰਧਰ ਵਾਲਾ, ਕਾਂਗਰਸ ਨੇ ਪੱਟਿਆ ਸੀ ਨਾ 1.5-2 ਸਾਲ ਪਹਿਲਾਂ ਜਦੋਂ ਲੋਕ ਸਭਾ ਚੋਣ ਹੋਈ ਸੀ ਉੱਥੇ ਦੀ, ਉਹ ਜ਼ਿਮਨੀ ਚੋਣ ਸੀਗੀ ਉਹ, ਠੀਕ ਹੈ।
ਜੋ ਕਿ ਪਿੱਛੇ ਜਿਮਨੀ ਚੋਣਾਂ
ਉਹ ਪੱਟਿਆ ਸੀ ਅਤੇ ਪੱਟ ਕੇ ਉਹਨਾਂ ਨੇ ਟਿਕਟ ਦੇ ਦਿੱਤੀ, ਟਿਕਟ ਦੇ ਕੇ MP ਬਣ ਗਿਆ ਉਹ।
MP ਜਿੱਤੇ ਨੇ,
1.5-2 ਸਾਲ MP ਰਿਹਾ। ਹੁਣ ਜਦੋਂ ਵੋਟਾਂ ਦੁਬਾਰਾ ਹੋਣੀਆਂ ਸ਼ੁਰੂ ਉਹਦੀ ਐਮਪੀਸ਼ਿਪ ਖਤਮ ਹੋ ਗਈ ਸੀਗੀ। ਹੁਣ ਉਹਨੇ ਮੁੜ ਕੇ ਫੇਰ ਉਹ BJP 'ਚ ਆ ਗਿਆ। ਦੱਸੋ ਹੁਣ ਇਹ ਚੱਲਣਾ ਹੀ ਹੈ, ਇਹ ਚੱਲਦਾ ਹੀ ਰਹਿਣਾ ਹੈ।
ਬੀਜੇਪੀ ਜਾ ਗਿਆ।
ਹੋਰ ਗੱਲਾਂ ਆਪਾਂ ਇਹਦੇ ਬਾਰੇ ਆਪਾਂ ਹੋਰ ਡਿਟੇਲ 'ਚ ਗੱਲ ਕਰ ਲਈਏ। ਅਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਸਮਝੌਤਾ ਹੋਣ ਜਾ ਰਿਹਾ ਕਿ ਨਹੀਂ? ਪਰ ਇਹਦੇ 'ਤੇ ਆਪਾਂ ਜਾਣਨਾ ਕਲੀਅਰ ਕਰੀਏ।
ਹਾਂ, ਜਿਹੜਾ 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 ਮੁੱਦੇ ਤੋਂ ਲੈ ਕੇ ਜੋ ਪੂਰੇ ਭਾਰਤ ਦੇ ਵਿੱਚ ਇੰਡੀਆ ਗਠਬੰਧਨ ਚੱਲਦਾ ਹੈ, ਇਹ ਪੰਜਾਬ 'ਚ ਇੰਡੀਆ ਗਠਬੰਧਨ ਉਹੀ ਚਰਚਾ ਦੇ ਵਿੱਚ ਆ ਕਿ ਪੰਜਾਬ 'ਚ ਇੰਡੀਆ ਗਠਬੰਧਨ ਕੀ ਇਹ ਮੌਕੇ ਤੇ ਜਾ ਕੇ ਗਠਬੰਧਨ ਹੋ ਜਾਏਗਾ
ਹਾਂ, ਪੰਜਾਬ 'ਚ ਮੈਨੂੰ ਦੇਖੋ, ਮੇਰੇ ਆਪਣੀ ਗੱਲ ਮੈਂ ਕਹਿੰਦਾ ਵੀ ਪੰਜਾਬ 'ਚ ਨਹੀਂ ਹੋਣ ਲੱਗਿਆ ਇਹ।
ਜੀ?
ਦਿੱਲੀ ਸਰਹੱਦ ਟੱਪ ਜਾਈਏ, ਹਰਿਆਣਾ ਤੋਂ ਸ਼ੁਰੂ ਹੋ ਜਾਈਏ, ਤਾਂ ਮੇਰਾ ਖਿਆਲ ਹਰ ਜਗ੍ਹਾ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਸਮਝੌਤਾ ਹੋ ਜਾਊਗਾ, ਚੱਲ ਜਾਊਗਾ।
ਆਮ ਸਮਝੌਤਾ ਜੀ।
ਪਰ ਕਾਂਗਰਸ ਦੇ ਹਾਲਾਤ ਜਿਹੜੇ ਹੈਗੇ ਆ ਜਾਂ ਕਾਂਗਰਸ ਦੇ ਲੀਡਰਾਂ ਦੇ ਹਾਲਾਤ ਹੈਗੇ ਆ, ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਹੈਗੇ ਆ, ਜੋ ਇਹਨਾਂ ਨੇ ਗੱਲਾਂ ਇੱਕ ਦੂਜੇ ਨੂੰ ਕਹੀਆਂ ਹੋਈਆਂ ਨੇ, ਜਿਹੜੇ ਉਲਾਂਭੇ ਦਿੱਤੇ ਹੋਏ ਨੇ ਇੱਕ ਦੂਜੇ ਨੂੰ, ਇੱਕ ਦੂਜੇ ਦੇ ਉੱਤੇ ਟਾਂਚਾਂ ਕੀਤੀਆਂ ਹੋਈਆਂ ਨੇ, ਉਹ ਟਾਂਚਾਂ ਹੀ ਜਾਂ ਤਾਂ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਨੇੜੇ ਆਉਣਾ ਪਊਗਾ, ਸਾਰਾ ਕੁਛ ਮਿੱਟੀ ਕਰਨਾ ਪਊਗਾ, ਤਾਂ ਨੇੜੇ ਆ ਜਾਓਗੇ।
ਇੱਕ ਦੂਜੇ ਨੂੰ ਲੱਗੀ ਕਾਫ। ਬਿਲਕੁਲ।
ਤੇ ਮੇਰਾ ਖਿਆਲ ਨਹੀਂ ਉਹ ਆਉਣ ਲੱਗੇ। ਦੂਜੇ ਪਾਸੇ ਰਹਿ ਗਈ ਅਕਾਲੀ ਦਲ ਅਤੇ BJP। ਪਹਿਲਾਂ ਅਕਾਲੀ ਦਲ ਅਤੇ BJP ਇਕੱਠੇ ਹੁੰਦੇ ਸੀਗੇ, 9 ਮਾਸ ਦਾ ਰਿਸ਼ਤਾ ਸੀਗਾ ਬਾਦਲ ਸਾਹਿਬ ਵੇਲੇ।
ਹਾਂ, ਉਹ ਵੀ ਇਕੱਠੇ ਸੀ, ਉਹ ਵੀ ਇਸ ਵਾਰ ਪੰਜਾਬ ਦੇ ਵਿੱਚ
ਚਲੋ ਜਦੋਂ ਕਿਸਾਨ ਮੋਰਚੇ ਦੌਰਾਨ ਕੋਈ ਪ੍ਰੋਬਲਮ ਆ ਗਈ, ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਜਿਹੜੀ ਪ੍ਰੋਬਲਮ ਆਈ ਉਦੋਂ ਫਿਰ ਬੀਬਾ ਹਰਸਿਮਰਤ ਕੌਰ ਨੂੰ ਦੇਣਾ ਪਿਆ ਅਸਤੀਫਾ। ਅਸਤੀਫਾ ਦੇਣ ਤੋਂ ਬਾਅਦ ਅਲੱਗ-ਅਲੱਗ ਹੋ ਗਏ। ਉਹ ਤੋਂ ਬਾਅਦ ਹੁਣ ਤੱਕ ਅਕਾਲੀ ਦਲ ਅਤੇ BJP ਦੀ ਆਪਸ 'ਚ ਨਹੀਂ ਬਣੀ। ਹੁਣ ਲੱਗਦਾ ਹੈ ਆਸਾਰ ਕਿ ਨੇੜੇ ਹੋ ਜਾਣਗੇ, ਮਜਬੂਰੀ ਹੈਗੀ ਇਹਨਾਂ ਦੀ।
ਚਰਚਾਵਾਂ 'ਚ ਪਹਿਲਾਂ ਕਾਫੀ
ਅਕਾਲੀ ਦਲ ਨੇ ਵੀ ਆਪਣੇ ਜਿਹੜੇ ਪੁਰਾਣੇ ਖਿਡਾਰੀ ਸੀਗੇ ਉਹ ਸਾਰੇ ਨੇੜੇ ਕਰਨੇ ਸ਼ੁਰੂ ਕਰਤੇ।
ਉਹ ਪਾਰਟੀ 'ਚ ਆਉਣ ਲੱਗੇ।
ਹੁਣ ਇਹ ਸੁਖਬੀਰ ਬਾਦਲ ਦੀ ਆਪਣੀ ਸੋਚਣੀ ਹੈ ਕਿ ਉਹਨਾਂ ਨੂੰ ਵੀ ਨੇੜੇ ਕਰ ਰਿਹਾ ਅਤੇ ਆਪ ਵੀ BJP ਦੇ ਨੇੜੇ ਜਾਣ ਦੀ ਸੋਚ ਰਿਹਾ ਹੈ ਕਿ ਨਹੀਂ ਸੋਚ ਰਿਹਾ। ਉਹਨਾਂ ਨੂੰ ਨੇੜੇ ਕਰਨ ਦੀ ਤਾਂ ਗੱਲ ਸਮਝ ਆ ਗਈ ਆਪਾਂ ਨੂੰ ਕਿ ਜਿਹਨਾਂ ਨੂੰ ਨੇੜੇ ਕਰ ਰਿਹਾ that's okay ਆ, ਉਹਨਾਂ ਨੂੰ ਨੇੜੇ ਕਰਨ ਦੀ ਗੱਲ ਤਾਂ ਆਪਾਂ ਨੂੰ ਸਮਝ ਆ ਗਈ।
ਬਿਲਕੁਲ। ਹੂੰ
ਹੁਣ ਅੱਗੇ ਅਗਲਾ ਜਿਹੜਾ ਸਟੈਪ ਹੈਗਾ BJP ਦੇ ਨੇੜੇ ਜਾਣ ਦਾ, ਉਹ ਆਪਾਂ ਨੂੰ ਹਜੇ ਸਮਝ ਨਹੀਂ ਆਇਆ।
ਹੂੰ ਬਿਲਕੁਲ।
ਜੇ ਚਲਿਆ ਜਾਂਦਾ ਤਾਂ ਅਕਾਲੀ ਦਲ ਅਤੇ BJP Punjab ਦੇ ਵਿੱਚ ਕੁਛ ਨਾ ਕੁਛ ਨਵਾਂ ਕਰ ਸਕਦੀ ਹੈ।
ਵੱਡੀ ਪਾਰਟੀ ਪੰਜਾਬ 'ਤੇ ਦਾਅਵੇਦਾਰੀ ਕਰ ਸਕਦੀ ਹੈ।
ਪੰਜਾਬ ਦਾ ਦਾਅਵੇਦਾਰੀ ਤਾਂ ਹੈਗੀ ਹੈ ਨਾ। ਇਹ ਗੱਲ ਇੱਦਾਂ ਹੋਊਗਾ ਨਾ, ਜੇ ਮੰਨ ਲਓ ਭਾਜਪਾ ਔਰ BJP, ਭਾਜਪਾ ਔਰ ਅਕਾਲੀ ਦਲ ਇਕੱਠਾ ਹੋ ਜਾਂਦਾ ਤੇ ਇਹ ਪੰਜਾਬ ਚੋਂ 10 ਸੀਟਾਂ ਲੈ ਜਾਂਦੇ ਨੇ ਤੇ 7 ਮੰਨ ਲਓ ਅਕਾਲੀ ਦਲ ਲੈ ਜਾਂਦਾ, 3 ਬੀਜੇਪੀ ਲੈ ਜਾਂਦੀ ਹੈ, ਮੰਨ ਲਓ ਮੈਂ ਗੱਲ ਕਰਦਾ, ਅੰਦਾਜ਼ਾ ਕਰ ਰਿਹਾ, 10 ਸੀਟਾਂ ਲੈ ਜਾਂਦੇ, ਬਾਕੀ 3 ਸੀਟਾਂ 13 ਸੀਟਾਂ, 3 ਸੀਟਾਂ ਹੋਰ ਵੀ ਲੈ ਜਾਂਦੇ ਨੇ ਬੰਦੇ, ਤਾਂ 13 ਸੀਟਾਂ ਲਿਜਾਣ ਨਾਲ, 7 ਅਕਾਲੀ ਦਲ ਲਿਜਾਣ ਨਾਲ, ਤਾਂ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਆਉਣੀਆਂ, ਉੱਥੇ ਅਕਾਲੀ ਦਲ ਆਪਣੀ ਸਰਕਾਰ ਬਣਾਉਣ ਦੇ ਨੇੜੇ ਜਾ ਸਕਦਾ।
ਨੇੜੇ ਜਾ ਸਕਦਾ।
ਸੋਚਣਾ ਇਹ ਪਊਗਾ। ਆਹ ਤਾਂ ਇਹਦਾ ਚੋਣਾਂ ਆ ਗਈਆਂ, ਇਹ ਤਾਂ ਚੋਣਾਂ ਹੁਣ ਹੋ ਜਾਣੀਆਂ ਨੇ, ਡੇਟ ਰੱਖੀ ਗਈ, ਮੁੰਡੇ ਦਾ ਵਿਆਹ ਰੱਖ ਲਓ ਤੁਸੀਂ, ਡੇਟ ਮਿੰਟੋ ਮਿੰਟੀ ਆ ਜਾਂਦਾ। ਹੁਣ ਆਹ ਡੇਟ ਰੱਖ ਲਈ ਤੁਸੀਂ, ਆ ਜਾਣਾ, ਇਹ ਹੋ ਜਾਣਾ। ਸਮਝੌਤਾ ਹੁੰਦਾ ਕਿ ਨਹੀਂ ਹੁੰਦਾ, ਇਹਦੇ ਬਾਅਦ ਦੀਆਂ ਗੱਲਾਂ ਨੇ। ਜੇ ਸਮਝੌਤਾ ਹੋ ਜਾਂਦਾ, ਵੋਟਾਂ ਪੈ ਜਾਂਦੀਆਂ ਨੇ, ਟਿਕਟਾਂ ਵੰਡੀਆਂ ਜਾਂਦੀਆਂ ਨੇ, ਵੰਡ ਕੇ ਖਤਮ ਹੋ ਜਾਂਦਾ ਕੰਮ।
ਬਿਲਕੁਲ।
ਇਹ 7 ਸੀਟਾਂ ਲੈ ਜਾਂਦਾ ਅਕਾਲੀ ਦਲ, ਬੀਜੇਪੀ 3 ਲੈ ਜਾਂਦੀ ਹੈ, 4 ਲੈ ਜਾਂਦੀ, 5 ਲੈ ਜਾਂਦੀ ਹੈ, ਉਹ ਵੱਖਰੀ ਗੱਲ ਹੈ। 7 ਸੀਟਾਂ ਜੇ ਅਕਾਲੀ ਦਲ ਲੈ ਜਾਂਦਾ ਤਾਂ 2027 ਦੀਆਂ ਚੋਣਾਂ ਵੇਲੇ ਅਕਾਲੀ ਦਲ ਆਪਣੀ ਸਰਕਾਰ ਬਣਾ ਸਕਦਾ ਹੈ। ਪਰ ਦੂਜੇ ਪਾਸੇ ਜੇ ਕਾਂਗਰਸ ਔਰ ਆਮ ਆਦਮੀ ਪਾਰਟੀ ਦੋਨੋਂ ਇਕੱਠੇ ਰਲ ਕੇ ਲੜਦੇ ਆ ਤੇ 7 ਸੀਟਾਂ ਕਾਂਗਰਸ ਲੈ ਜਾਂਦੀ ਹੈ, ਇਹ ਵੀ ਨਾਲ ਸਵਾਲ ਹੈਗਾ।
ਰਲ। ਹੂੰ ਹੂੰ ਹੂੰ
7 ਸੀਟਾਂ ਕਾਂਗਰਸ ਲੈ ਜਾਂਦੀ ਹੈ, 3 ਸੀਟਾਂ ਜਾਂ 4 ਸੀਟਾਂ ਆਪ ਲੈ ਜਾਂਦੀ ਹੈ, ਇੱਕ ਦੋ ਬੰਦੇ ਹੋਰ ਲੈ ਜਾਂਦੇ ਨੇ, ਤਾਂ ਕਾਂਗਰਸ ਲਈ ਵੀ 2027 ਦੀਆਂ ਚੋਣਾਂ ਜਿਹੜੀਆਂ ਹੈਗੀਆਂ ਵਿਧਾਨ ਸਭਾ ਦੀਆਂ, ਉੱਥੇ ਨਵਾਂ ਮਾਰਕਾ ਮਾਰਨ ਲਈ ਕਾਫੀ ਹੈ। ਇਹ ਦੋਨੋਂ ਫੈਸਲੇ ਹੋਣੇ ਆ। ਕਹਿੰਦੇ ਨਾ ਸੈਮੀਫਾਈਨਲ, ਉਹ ਸੈਮੀਫਾਈਨਲ ਜਿਹੜਾ ਤੁਸੀਂ ਦੇਖ ਸਕਦੇ ਹੋ। ਜੇ ਦੂਰਅੰਦੇਸ਼ੀ ਦੇਖਣੀ ਹੋਵੇ, ਦੂਰੋਂ ਖੜ੍ਹ ਕੇ ਦੇਖਣਾ ਹੋਵੇ ਪੰਜਾਬ ਨੂੰ, ਤਾਂ ਇੱਦਾਂ ਦੇਖੂਗਾ ਜਿਹੜਾ ਦਿੱਲੀ ਬੈਠਾ ਬੰਦਾ ਲੀਡਰ, ਚਾਹੇ ਮੋਦੀ ਹੈ, ਚਾਹੇ ਰਾਹੁਲ ਹੈ, ਚਾਹੇ ਕੋਈ ਵੀ ਹੈ।
ਠੀਕ, ਬਿਲਕੁਲ ਬਿਲਕੁਲ।
ਇਹ ਤੋਂ ਅੱਗੇ ਲਈ ਗੱਲ ਚੱਲਦੀ ਹੈ।
ਲੁਧਿਆਣਾ ਦੀ ਸੀਟ ਦੇ ਉੱਤੇ ਕਾਫੀ ਇਸ ਤਰ੍ਹਾਂ।
ਲੁਧਿਆਣੇ ਦੀ ਸੀਟ ਦੇ ਉੱਤੇ ਹੁਣ ਭਗਵੰਤ ਮਾਨ ਸਾਹਿਬ ਨੇ ਕਹਿ ਦਿੱਤਾ ਕਿ ਅਸੀਂ 16 ਤਰੀਕ ਨੂੰ 2 ਸੀਟਾਂ ਦਾ ਐਲਾਨ ਕਰਾਂਗੇ। ਹਾਲਾਂਕਿ ਆਪਾਂ ਨੂੰ ਇਹ ਵੀ ਨਹੀਂ ਸੋਚਣਾ ਚਾਹੀਦਾ ਵੀ ਉਹ ਐਲਾਨ ਜਲਦੀ ਜਲਦੀ ਕਿਉਂ ਨਹੀਂ ਕਰਦੇ ਪਏ, ਆਰਾਮ ਨਾਲ ਕਿਉਂ ਕਰਦੇ, ਕਿਉਂਕਿ ਵੋਟਾਂ ਹਾਲੇ ਪੰਜਾਬ ਸਭ ਤੋਂ ਬਾਅਦ 'ਚ ਨੇ, ਬਾਕੀ ਜਗ੍ਹਾ ਸਭ ਤੋਂ ਪਹਿਲਾਂ ਹੈਗੀਆਂ ਨੇ, ਤਾਂ ਉੱਥੇ ਦੇ ਐਲਾਨ ਹੋ ਰਹੇ ਨੇ, ਹੌਲੀ ਹੌਲੀ ਚੱਲ ਰਹੇ, ਕੋਈ ਐਸੀ ਗੱਲ ਨਹੀਂ ਹੈਗੀ।
ਪੰਜਾਬ 'ਚ ਇੱਕ
ਪਰ
ਪਰ ਸਭ ਤੋਂ ਵੱਡੀ ਸੀਟ ਲੁਧਿਆਣੇ ਦੀ ਮੰਨੀ ਜਾਂਦੀ ਹੈ।
ਲੁਧਿਆਣੇ ਦੀ ਸੀਟ ਮੰਨੀ ਜਾਂਦੀ ਹੈ, ਲੁਧਿਆਣਾ ਕੋਈ ਵੱਡਾ ਸ਼ਹਿਰ ਹੈ ਪੰਜਾਬ ਦਾ, ਕਹਿਣ ਦਾ ਮਤਲਬ ਦਿਲ ਸਮਝ ਲਓ ਤੁਸੀਂ ਲੁਧਿਆਣੇ ਨੂੰ।
ਬਿਲਕੁਲ।
ਲੁਧਿਆਣੇ ਤੋਂ ਵੱਡਾ ਤਾਂ ਕੋਈ ਨਹੀਂ ਹੈਗਾ, ਸਭ ਤੋਂ ਵੱਧ ਲੁਧਿਆਣੇ 'ਚ ਲੋਕੀ ਰਹਿੰਦੇ ਆ ਪੰਜਾਬ 'ਚ, ਸਭ ਤੋਂ ਵੱਧ ਲੁਧਿਆਣੇ 'ਚ। ਹੁਣ ਜੇ ਗੱਲ ਕਰੀਏ ਸ਼ਰਾਬ ਸਭ ਤੋਂ ਵੱਧ ਜ਼ਿਆਦਾ ਲੁਧਿਆਣੇ 'ਚ ਵਿਕਦੀ ਹੈ, ਸਭ ਤੋਂ ਵੱਧ ਕਿਹੜੀ ਚੀਜ਼ ਹੈ ਜਿਹੜੀ ਲੁਧਿਆਣੇ 'ਚ ਸਭ ਤੋਂ ਵੱਧ ਨਹੀਂ ਵਿਕਦੀ?
ਬਿਲਕੁਲ ਬਿਲਕੁਲ।
ਠੀਕ ਹੈ ਨਾ? ਇਸ ਕਰਕੇ ਇਹ ਹੈ ਕਿ ਜੇ ਸਮਝੌਤੇ ਦੋਨਾਂ ਦੇ ਹੋ ਜਾਂਦੇ ਨੇ ਤਾਂ ਦੋ ਪਾਰਟੀਆਂ ਖੜਨਗੀਆਂ ਤਾਂ ਜਿੱਤਣ ਦਾ ਇੱਕ ਦੂਜੇ ਨੂੰ ਮਜ਼ਾ ਆਊਗਾ। ਜੇ ਚਾਰ ਘਰ ਹੋਵੇ, ਅਕਾਲੀ ਦਲ ਅਲੱਗ ਲੜਿਆ, ਬੀਜੇਪੀ ਅਲੱਗ ਲੜੀ, ਆਪ ਅਲੱਗ ਲੜੀ, ਕਾਂਗਰਸ ਅਲੱਗ ਲੜੀ, ਫਿਰ ਮਲੀਆ ਮੇਟ ਹੀ ਹੈ। ਫਿਰ ਕੋਈ ਪਤਾ ਨਹੀਂ ਪੰਜਾਬ ਦੇ ਲੋਕਾਂ ਦਾ ਕਿਹਨੂੰ ਸਬਕ ਸਿਖਾ ਦੇਣਾ, ਕਿਹਨੂੰ ਘਰ ਤੋਰ ਦੇਣਾ, ਕਿਹਨੂੰ ਸੀਟ 'ਤੇ ਬਿਠਾ ਦੇਣਾ।
ਬਰਾਬਰ ਬਰਾਬਰ। ਬਿਲਕੁਲ।
ਪਰ ਇੱਥੇ ਇੱਕ ਸਵਾਲ ਹੋਰ ਵੀ ਹੈਗਾ ਵੀ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਜੋ ਸਾਰੇ ਪੰਜਾਬ 'ਚ ਹੋਇਆ, ਉਹਦੇ ਉਲਟ ਚੱਲਿਆ। ਜੇ ਸਾਰੇ ਪੰਜਾਬ 'ਚ ਮੋਦੀ ਦੀ ਲਹਿਰ ਹੋਊਗੀ ਤਾਂ ਇੱਥੇ ਉਲਟ ਚੱਲੀ ਆ। ਜੇ ਸਾਰੇ ਪੰਜਾਬ 'ਚ, ਸਾਰੇ ਇੰਡੀਆ 'ਚ, ਸਾਰੇ ਇੰਡੀਆ 'ਚ ਜੇ ਕਿਤੇ ਹੋਰ ਚੱਲੀ ਹੈ, ਜਦੋਂ ਇੱਥੇ ਆਮ ਆਦਮੀ ਪਾਰਟੀ ਜਦੋਂ ਹਵਾ ਆਈ ਹੈ ਤਾਂ ਹਵਾ ਆਮ ਆਦਮੀ ਪਾਰਟੀ ਜਿਤਾਤੀ, 92 92 MLA ਦੇ ਦਿੱਤੇ।
ਸਾਰੇ ਭਾਰਤ,
ਇਹ ਵੀ ਕੋਈ ਪਤਾ ਨਹੀਂ ਜਦੋਂ ਜਦੋਂ ਉਲਟੀ ਵੱਜਣੀ ਹੈ ਤਾਂ ਸਾਰੇ ਉਲਟ ਉਲਟ ਚਲੇ ਜਾਣੇ, ਇਹ ਕੋਈ ਪਤਾ ਨਹੀਂ ਹੈਗਾ। ਪੰਜਾਬ ਦੇ ਲੋਕਾਂ ਦਾ ਹੋਰ ਹਿਸਾਬ ਹੈ, ਬਾਕੀ ਲੋਕਾਂ ਦਾ ਹੋਰ ਹਿਸਾਬ ਹੈ, ਦੇਸ਼ ਦੇ ਲੋਕਾਂ ਦੇ।
ਸੈਂਟਰ ਤੇ ਪੰਜਾਬ ਦਾ ਡਿਫਰੈਂਸ।
ਇਹ ਦੇਖਣਾ ਪਊਗਾ ਆਪਾਂ ਨੂੰ। ਇਹ 1 ਜੂਨ ਨੂੰ ਆਪਾਂ ਦੇਖ ਹੀ ਲਵਾਂਗੇ ਵੈਸੇ।
ਠੀਕ,
ਬਾਕੀ ਹੋਰ ਜਿਹੜੀਆਂ ਨਵੀਆਂ ਤਾਜ਼ੀਆਂ ਗੱਲਾਂ ਆਉਣਗੀਆਂ, ਤੁਹਾਨੂੰ ਫਿਰ ਅਸੀਂ ਅਗਲੇ ਹਫਤੇ ਦੱਸ ਦਾਂਗੇ। ਜੇ ਕਿਸੇ ਨੂੰ ਕੋਈ ਸਾਡੇ ਤੋਂ ਕੋਈ ਹੋਰ ਸਵਾਲ ਹੋਵੇ ਕਿਸੇ ਨੂੰ, ਉਹ ਕਮੈਂਟ ਬਾਕਸ 'ਚ ਦੱਸ ਦਈਓ, ਅਸੀਂ ਉਹਦਾ ਜਵਾਬ ਦੇ ਦਿਆਂਗੇ।
ਬਹੁਤ।
ਉਹਨਾਂ ਵਾਸਤੇ ਨਵੀਂ ਰੀਲ ਬਣਾ ਦਿਆਂਗੇ, ਨਵੀਂ ਵੀਡੀਓ ਕਰੀ ਬਣਾ ਦਿਆਂਗੇ ਤੁਹਾਨੂੰ। ਹੋਰ ਜਿਵੇਂ ਜਿਵੇਂ ਚੋਣਾਂ ਦੇ ਐਲਾਨ ਹੋਊਗੇ, ਜਿਵੇਂ ਜਿਵੇਂ ਉਮੀਦਵਾਰ ਮੈਦਾਨ 'ਚ ਆਉਣਗੇ, ਉਵੇਂ ਉਵੇਂ ਤਸਵੀਰ ਸਾਫ਼ ਹੁੰਦੀ ਜਾਊਗੀ, ਪੰਜਾਬ ਦੀ ਵੀ, ਲੁਧਿਆਣੇ ਦੀ ਵੀ, ਪੂਰੇ ਦੇਸ਼ ਦੀ ਵੀ। ਕਿਉਂਕਿ ਦੋਏ ਦੇਸ਼ ਇਸ ਟਾਈਮ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ। ਪ੍ਰਧਾਨ ਮੰਤਰੀ ਲਈ ਮੋਦੀ ਸਾਹਿਬ ਨੇ, ਰਾਹੁਲ ਗਾਂਧੀ ਹੈ, ਹੋਰ ਵੀ ਕਈ ਹੋਣਗੇ ਲਾਈਨ 'ਚ। ਇਸ ਕਰਕੇ ਅੱਜ ਲਈ ਬਹੁਤ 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 ਧੰਨਵਾਦ। ਸਤਿ ਸ਼੍ਰੀ ਅਕਾਲ ਜੀ।